ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਨੱਤੀ ਜੂਨ ਨੂੰ ਇੱਕ ਸੌ ਅਠੱਤਰਵੀਂ ਬਰਸੀ ਮਨਾਉਣ ਲਈ ਸਿੱਖ ਜਥੇ ਨੂੰ ਪੂਰੀ ਤਿਆਰੀ ਦੇ ਬਾਵਜੂਦ ਪਾਕਿਸਤਾਨ ਨਹੀਂ ਜਾਣ ਦਿੱਤਾ ਗਿਆ। ਅਟਾਰੀ ਪਹੁੰਚੇ ਇਹਨਾਂ ਤਿੰਨ ਸੌ ਸਿੱਖ ਯਾਤਰੀਆਂ ਕੋਲ ਪਾਕਿਸਤਾਨ ਦੇ ਵੀਜ਼ੇ ਵੀ ਸਨ। ਪਾਕਿਸਤਾਨ ਤੋਂ ਲੈਣ ਆਈ ਵਿਸ਼ੇਸ਼ ਰੇਲ ਗੱਡੀ ਵੀ ਇਹਨਾਂ ਦੇ ਸਾਹਮਣੇ ਖੜੀ ਸੀ, ਪਰ ਇਹਨਾਂ ਯਾਤਰੀਆਂ ਨੂੰ ਰੇਲ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ। ਭਾਰਤ ਸਰਕਾਰ ਨੇ ਕਿਹਾ, ਸੁਰੱਖਿਆ ਦੇ ਮੱਦੇਨਜ਼ਰ ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦੇ ਸਕਦੇ। ਤਿੰਨ ਸੌ ਯਾਤਰੀਆਂ ਦੀ ਗਿਣਤੀ ਵਾਲਾ ਸਿੱਖ ਜਥਾ ਅੱਜ ਸਵੇਰੇ ਅਟਾਰੀ ਸਰਹੱਦ ਪਹੁੰਚ ਗਿਆ ਸੀ, ਪਰ ਕਾਫੀ ਉਡੀਕ ਕਰਨ ਦੇ ਬਾਵਜੂਦ ਵੀ ਜਥੇ ਨੂੰ ਰੇਲ ਗੱਡੀ ਚੜ੍ਹਨ ਦੀ ਆਗਿਆ ਨਹੀਂ ਦਿੱਤੀ ਗਈ, ਕਿਉਂਕਿ ਭਾਰਤ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਪਾਕਿਸਤਾਨੋਂ ਆਈ ਰੇਲ ਗੱਡੀ ਸਰਹੱਦ ਪਾਰ ਕਰਕੇ ਅਟਾਰੀ ਰੇਲਵੇ ਸਟੇਸ਼ਨ ਤੇ ਨਹੀਂ ਪਹੁੰਚ ਸਕਦੀ। ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੀ ਸਿੱਖ ਸੰਗਤ ਨੇ ਕਸਟਮ ਕਲੀਅਰੈਂਸ ਨਾ ਹੋਣ ਤੇ ਰੋਸ ਪ੍ਰਗਟ ਕਰਦਿਆਂ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਸਿਆਸੀ ਮੁੱਦਿਆਂ ਕਾਰਨ ਧਾਰਮਿਕ ਯਾਤਰਾ ਵਿੱਚ ਰੁਕਾਵਟ ਨਾ ਪਾਉਣ ਦੀ ਮੰਗ ਕੀਤੀ।
ਟ੍ਰੇਨ ਆਉਣੀ ਜ਼ਰੂਰ ਚਾਹੀਦੀ ਆ। ਜਿਹੜੇ ਪਿਛਲੀ ਨਹੀਂ ਗਏ, ਉਹਨਾਂ ਦਾ ਮਨ ਬੜਾ ਉਦਾਸ ਹੋਇਆ। ਕੋਈ ਰੁਕਾਵਟ ਨਹੀਂ ਪੈਣੀ ਚਾਹੀਦੀ, ਜਥਿਆਂ ਦੇ ਵਿੱਚ ਰੁਕਾਵਟ ਨਹੀਂ ਪੈਣੀ ਚਾਹੀਦੀ।
ਜੇ ਕੋਈ ਹਕੂਮਤ ਨਹੀਂ ਵੀ ਜਾਣ ਦੇਣਾ ਚਾਹੁੰਦੀ ਤਾਂ ਘੱਟੋ ਘੱਟ ਸੂਚਨਾ ਤਾਂ ਪਹਿਲਾਂ ਦਿੱਤੀ ਜਾਣੀ ਚਾਹੀਦੀ ਹੈ ਕਿ ਯਾਤਰੀਆਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈਗਾ। ਸਾਨੂੰ ਜਾਣੀ ਕਿ ਵੀ ਇਹੀ ਕਹੇ ਤੁਹਾਡੀ ਵੀ ਫਿਰ ਟ੍ਰੇਨ ਨਹੀਂ ਆਊਗੀ, ਤੁਹਾਨੂੰ ਸਪੈਸ਼ਲ ਟ੍ਰੇਨ ਵਾਸਤੇ ਵੀਜ਼ਾ ਹੈਗਾ, ਉਹ ਫੇਰ ਨਹੀਂ ਆ ਰਹੀ। ਪਿਛਲੀ ਵਾਰ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਹੋਇਆ ਸੀਗਾ ਕਿ ਸਪੈਸ਼ਲ ਟ੍ਰੇਨ ਨਹੀਂ ਆਊਗੀ ਤੇ ਹਾਲਾਂਕਿ ਉਸ ਦਿਨ ਸਮਝੌਤਾ ਐਕਸਪ੍ਰੈਸ ਜਾ ਰਹੀ ਸੀਗੀ, ਉਸ ਦੇ ਉੱਤੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ।
ਵਰਦੇ ਮੀਂਹ ਦੌਰਾਨ ਅਟਾਰੀ ਦੇ ਉਸ ਪਾਰ ਵਾਹਗਾ ਸਰਹੱਦ ਉੱਤੇ ਔਕਾਫ ਬੋਰਡ ਦੇ ਮੈਂਬਰ ਵੀ ਸਿੱਖ ਜਥੇ ਦੇ ਸਵਾਗਤ ਲਈ ਪਹੁੰਚੇ ਹੋਏ ਸਨ।
ਭਾਰਤ ਤੋਂ ਸਾਡੇ ਸਿੱਖ ਵੀਰ ਮਹਾਰਾਜਾ ਰਣਜੀਤ ਸਿੰਘ ਦੇ ਬਰਸੀ ਮਨਾਉਣ ਵਾਸਤੇ ਅੱਜ ਆ ਰਹੇ ਨੇ। ਅਸੀਂ ਉਹਨਾਂ ਦੇ ਇੱਥੇ ਲੰਗਰ ਦਾ ਔਰ ਰਿਸੈਪਸ਼ਨ ਦਾ ਪ੍ਰੋਗਰਾਮ ਕੀਤਾ ਹੈ। ਅਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਅਫਸਰਾਨ ਮੇਰੇ ਨਾਲ ਇਸ ਵਕਤ ਖੜੇ ਨੇ। ਆਪ ਡਟੇ ਰਹੋ, ਅਸੀਂ ਰਾਤ ਅੱਠ ਦਸ ਵਜੇ ਤੱਕ ਤੁਹਾਡਾ ਇੱਥੇ ਇੰਤਜ਼ਾਰ ਕਰਦੇ ਰਵਾਂਗੇ, ਇੱਥੇ ਬੈਠੇ ਰਵਾਂਗੇ। ਪਾਕਿਸਤਾਨ ਦੇ ਤਮਾਮ ਇਦਾਰੇ ਇੱਥੇ ਰੇਲਵੇ ਸਟੇਸ਼ਨ ਵਾਹਗਾ ਤੇ ਮੌਜੂਦ ਨੇ। ਅਸੀਂ ਤੁਹਾਨੂੰ ਜੀ ਆਇਆਂ ਨੂੰ ਕਹਾਂਗੇ।
ਭਾਰਤ ਸਰਕਾਰ ਨੇ ਕੁਝ ਦਿਨ ਪਹਿਲਾਂ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦਿਆਂ ਐਸਜੀਪੀਸੀ ਰਾਹੀਂ ਭੇਜੇ ਯਾਤਰੀਆਂ ਦੇ ਵੀਜ਼ੇ ਰੱਦ ਕਰਦਿਆਂ ਕਿਹਾ ਸੀ ਕਿ ਕਮੇਟੀ ਸਿੱਖ ਯਾਤਰੀਆਂ ਨੂੰ ਆਪਣੀ ਜ਼ਿੰਮੇਵਾਰੀ ਤੇ ਪਾਕਿਸਤਾਨ ਜਾਣ ਲਈ ਕਹਿ ਸਕਦੀ ਹੈ, ਪਰ ਕੇਂਦਰ ਇਸ ਦੀ ਜ਼ਿੰਮੇਵਾਰੀ ਨਹੀਂ ਲਵੇਗਾ। ਕੇਂਦਰ ਦੀ ਹਦਾਇਤ ਤੋਂ ਬਾਅਦ ਕਮੇਟੀ ਨੇ ਜਥਾ ਭੇਜਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਇੱਕ ਸਿੱਖ ਸੰਸਥਾ ਇੰਟਰਨੈਸ਼ਨਲ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ ਸੁਸਾਇਟੀ ਵੱਲੋਂ ਚਾਹਵਾਨ ਤਿੰਨ ਸੌ ਸਿੱਖ ਯਾਤਰੀਆਂ ਦੇ ਪਾਕਿਸਤਾਨ ਜਾਣ ਦਾ ਪ੍ਰਬੰਧ ਕੀਤਾ ਗਿਆ। ਇਹਨਾਂ ਯਾਤਰੀਆਂ ਨੂੰ ਦਸ ਦਿਨ ਦਾ ਪਾਕਿਸਤਾਨ ਵੀਜ਼ਾ ਮਿਲਿਆ ਸੀ, ਜਿਸ ਤਹਿਤ ਸੰਗਤ ਨੇ ਅੱਜ ਰਵਾਨਾ ਹੋ ਕੇ ਕੱਲ੍ਹ ਅਠਾਈ ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਉਪਰੰਤ ਲਾਹੌਰ ਤੇ ਨਨਕਾਣਾ ਸਾਹਿਬ ਦੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਨੇ ਸੀ ਅਤੇ ਸੱਤ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਜਥੇ ਨੇ ਵਾਪਸ ਭਾਰਤ ਪਰਤਣਾ ਸੀ।
ਸਾਲ 'ਚ ਚਾਰ ਜਥੇ ਜਾਂਦੇ ਨੇ ਤੇ ਚਾਰੇ ਜਥੇ ਪ੍ਰੋਟੋਕੋਲ ਦੇ ਅੰਡਰ ਜਾਂਦੇ ਨੇ ਜੀ, ਤੇ ਇਹਨੂੰ ਪੋਲੀਟੀਕਲ ਨਹੀਂ ਲੈਣਾ ਚਾਹੀਦਾ। ਰਿਲੀਜੀਅਸ ਤੌਰ ਤੇ, ਧਾਰਮਿਕ ਤੌਰ ਤੇ ਹਰ ਬੰਦੇ ਨੇ, ਹਰ ਬੰਦਾ ਘਰੋਂ ਤਿਆਰ ਹੋ ਕੇ ਆਂਦਾ ਹੈ। ਵੀਜ਼ੇ ਇਸ਼ੂ ਹੋਏ ਨੇ। ਖਾਲੜਾ ਕਮੇਟੀ ਝਬਾਲ ਤੋਂ, ਦਿੱਲੀ ਕਮੇਟੀ, ਸ਼੍ਰੋਮਣੀ ਕਮੇਟੀ ਸਰਨਾ ਸਾਹਿਬ ਦੇ ਇਸ਼ੂ ਹੋਏ ਨੇ ਤੇ ਨਨਕਾਣਾ ਸਾਹਿਬ ਕਮੇਟੀ ਜਿਹੜੀ ਹੈਗੀ ਆ ਅੰਮ੍ਰਿਤਸਰ ਤੋਂ, ਉਹਨਾਂ ਨੂੰ ਵੀਜ਼ੇ ਇਸ਼ੂ ਨੇ ਤੇ ਸਾਰੀ ਸੰਗਤ ਇੱਥੇ ਖੜੀ ਹੈ ਜੀ।
ਇਸ ਤੋਂ ਪਹਿਲਾਂ ਅੱਠ ਜੂਨ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਮਨਾਉਣ ਲਈ ਵੀ ਅੱਸੀ ਯਾਤਰੀਆਂ ਨੂੰ ਛੱਡ ਕੇ ਬਾਕੀ ਸਿੱਖ ਸੰਗਤ ਨੂੰ ਪਾਕਿਸਤਾਨ ਨਹੀਂ ਜਾਣ ਦਿੱਤਾ ਗਿਆ ਸੀ। ਧਾਰਮਿਕ ਯਾਤਰਾਵਾਂ ਤੇ ਪੈ ਰਿਹਾ ਅਸਰ ਭਾਰਤ ਪਾਕਿਸਤਾਨ ਦੇ ਨਾਜ਼ੁਕ ਹੋ ਰਹੇ ਸੰਬੰਧਾਂ ਦਾ ਇੱਕ ਵੱਡਾ ਸਬੂਤ ਹੈ, ਕਿਉਂਕਿ ਧਾਰਮਿਕ ਯਾਤਰਾ ਦੋਵਾਂ ਦੇਸ਼ਾਂ ਦਰਮਿਆਨ ਇੱਕ ਮਜ਼ਬੂਤ ਕੜੀ ਦਾ ਕੰਮ ਕਰਦੀ ਹੈ।